ਇਹ ਪਹਿਲਾਂ ਆਪਾਂ ਲਾਈਟ ਜਗਾ ਲਈਏ, ਥੋੜ੍ਹਾ ਹਨੇਰਾ ਹੋ ਜਾਏ ਗੱਡੀ 'ਚ। ਜਦੋਂ ਦਾ ਦਿਲਜੀਤ ਸ- ਦੁਸਾਂਝ ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਇਆ, ਉਦੋਂ ਉਸ ਤੋਂ ਬਾਅਦ ਕਈ ਜਿਹੜੀਆਂ ਨੇ ਨਾ, ਜਿਹੜੀਆਂ ਮੱਖੀਆਂ ਹੁੰਦੀਆਂ ਨਾ, ਭੂੰਡ, ਕਈ ਉੱਡ ਪਏ ਨੇ ਵੀ ਇਹਨੇ ਕਿਉਂ ਐਵੇਂ ਕੀਤਾ, ਕਿਸੇ ਭਈਏ ਦੇ ਪੈਰਾਂ ਨੂੰ ਹੱਥ ਲਾਇਆ। ਮਤਲਬ ਬਕਵਾਸ ਮਾਰੀ ਜਾਂਦੇ ਨੇ ਸਟੇਜਾਂ ਦੇ ਉੱਤੇ, ਅਤੇ ਇੱਕ ਹੋਰ ਦਾਅਵਾ ਕਰੀ ਜਾਂਦੇ ਨੇ ਕਿ ਉਹਦਾ ਵੀ ਹਾਲ ਉਹਦੇ ਵਰਗਾ ਹੋਣਾ ਗੁਰਦਾਸ ਮਾਨ ਵਰਗਾ। ਇਹੋ ਜਿਹੇ ਮੰਨ ਲਓ ਬਿਆਨਬਾਜ਼ੀ ਆ ਰਹੀ ਹੈ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਉਸ ਪੰਜਾਬੀ ਨੇ, ਉਸ ਦਿਲਜੀਤ ਦੁਸਾਂਝ ਨੇ ਜਾ ਕੇ ਝੰਡਾ ਕਿੱਥੇ ਗੱਡਿਆ? ਹਰੇਕ ਸਟੇਟ ਦੇ, ਹਰੇਕ ਕੰਟਰੀ ਦੇ ਵਿੱਚ, ਅਮੈਰੀਕਾ, ਕੈਨੇਡਾ, ਪਤਾ ਨਹੀਂ ਕਿੱਥੇ, ਉੱਥੇ ਵੀ ਵੀ ਪੰਜਾਬੀ 'ਚ ਗੱਲ ਕਰਦਾ ਹੈ। ਕਹਿੰਦਾ ਪੰਜਾਬੀ ਆ ਗਏ। ਮੰਨ ਲਓ ਉੱਥੇ ਪੰਜਾਬੀਆਂ ਦੀ ਵੀ ਇੱਕ ਪਹਿਚਾਣ ਬਣੀ ਹੈ। ਕੋਈ ਇਹ ਨਹੀਂ ਕਿ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਆਪ ਨੂੰ ਸਾਰਾ ਮੁਲਕ ਹੀ ਜਾਣਦਾ। ਪਹਿਚਾਣ ਕਿਹਨੇ ਬਣਾਈ ਹੈ? ਦਿਲਜੀਤ ਦੁਸਾਂਝ ਨੇ। ਜਿੱਥੇ ਵੀ ਜਾਂਦਾ ਹੈ ਉੱਥੇ ਵੀ ਪੰਜਾਬ, ਮੰਨ ਲਓ ਉਹਦਾ ਡਾਇਲੋਗ ਜਿਹੜੇ ਪੰਜਾਬ ਦੇ ਪ੍ਰਤੀ ਹੈਗੇ ਨੇ, ਮੰਨ ਲਓ ਉਹ ਮੰਨ ਲਓ ਗੱਜ ਵੱਜ ਕੇ ਕਹਿੰਦਾ ਵੀ। ਅਤੇ ਫਿਰ ਜਿਹੜੇ ਆ ਬਣੇ ਹੋਏ ਨੇ ਮਲੰਗ ਕਿਸੇ ਥਾਂ ਦੇ, ਜਿਹੜੇ ਸਟੇਜਾਂ ਦੇ ਉੱਤੇ ਅਸੀਂ ਇਹਦਾ ਬਾਈਕਾਟ ਕਰਾਂਗੇ, ਅਸੀਂ ਉਹ ਕਰਾਂਗੇ, ਫਲਾਣਾ ਕਰਾਂਗੇ, ਉਹਦੇ ਨਾਲ ਤੁਹਾਡਾ ਵੀ ਉਹਦਾ ਡੱਕਾ ਵੀ ਨਹੀਂ ਤੋੜਾ ਤੁਸੀਂ ਕਰ ਸਕਦੇ। ਜਿਹੜੇ ਆ ਉਛਲ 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 ਕੇ ਬੋਲਦੇ ਨਾ, ਅਸੀਂ ਦਿਲਜੀਤ ਦੁਸਾਂਝ ਦੀ ਬਾਈਕਾਟ ਕਰਾਂਗੇ, ਇਹਨਾਂ ਨੂੰ ਦੋ ਕੁ ਰੁਪਈਏ ਦਿੱਤੇ ਦਿੱਤੇ ਹੋਣ ਨਾ, ਨਾਲ ਦੇ ਨਾਲ ਵਿਕ ਜਾਣਗੇ, ਆਹ ਦਿਲਜੀਤ ਦੁਸਾਂਝ ਦੇ ਹੱਕ ਵਿੱਚ ਹੋ ਜਾਣਗੇ ਨਾਲ ਦੇ ਨਾਲ। ਇਹ ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ ਆ ਮਲੰਗ ਕਿਸੇ ਥਾਂ ਦੇ। ਆਪਾਂ ਪੈਰਾਂ ਪੈਰ ਖਿੱਚੀ ਜਾਂਦੇ ਹਾਂ ਯਾਰ, ਉਸ ਬੰਦੇ ਨੇ ਆਪਦਾ ਪੰਜਾਬੀਆਂ ਦਾ ਨਾਂ ਕਿੱਥੇ ਕਿੱਥੇ ਪਹੁੰਚਾ ਤਾ ਯਾਰ। ਕੈਨੇਡਾ ਦੇ ਵਿੱਚ, ਅਮੈਰੀਕਾ ਦੇ ਵਿੱਚ, ਹਰੇਕ ਥਾਂ 'ਤੇ ਦਿਲਜੀਤ ਦੁਸਾਂਝ ਵਾਲਾ ਹੁੰਦਾ ਅਤੇ ਸਟੇਜ ਉਹਦੀ ਵੇਖੀ ਕਿੰਨੀ ਵੱਡੀ ਹੁੰਦੀ ਹੈ। ਆਮ ਸਟੇਜਾਂ ਨਾਲੋਂ ਤਾਂ ਕਈ ਹਿੱਸੇ ਕਈਆਂ ਕਈ ਹਿੱਸੇ ਵੱਡੀ ਹੁੰਦੀ ਹੈ ਅਤੇ ਨਾਲੇ ਉਹਦੀ ਜਿਹੜੀ ਲੋਕਾਂ ਦੀ ਚੁਆਇਸ ਕਿੰਨੀ ਹੈਗੀ ਵੇਖਣ ਦੀ, ਤਾਂ ਉਹ ਕਿੰਨੇ ਹਜ਼ਾਰਾਂ ਲੱਖਾਂ ਦੇ ਵਿੱਚ ਬੰਦੇ ਇਕੱਠੇ ਹੋ ਜਾਂਦੇ ਨੇ ਉੱਥੇ ਵੇਖਣ ਵਾਸਤੇ। ਆ ਜਦੋਂ ਲੁਧਿਆਣੇ ਆਇਆ ਸੀ, ਦਿੱਲੀ ਆਇਆ ਸੀ ਕਿ ਚੰਡੀਗੜ੍ਹ ਦੇ ਵਿੱਚ ਆਇਆ ਸੀ, ਤਾਂ ਉਦੋਂ ਕਿੰਨਾ ਵੱਡਾ ਮੇਲਾ ਲੱਗਿਆ ਸੀ। ਕਿੰਨੀਆਂ ਟਿਕਟਾਂ ਬਲੈਕ 'ਚ ਵਿਕਦੀਆਂ। ਬਲੈਕ ਟਿਕਟਾਂ ਉਦੋਂ ਵਿਕਦੀਆਂ ਹੁੰਦੀਆਂ ਜਿਹੜੇ ਬੰਦੇ ਦੀ ਡਿਮਾਂਡ ਹੁੰਦੀ ਹੈ। ਉਦੋਂ ਪਤਾ ਹਰੇਕ ਬੰਦੇ ਨੂੰ ਵੀ ਇੰਨੀਆਂ ਟਿਕਟਾਂ ਲੈ ਲਈਏ, ਪੰਜ ਸੌ ਟਿਕਟ ਕਿਸੇ ਨੇ ਇੱਕ ਬੰਦੇ ਨੇ ਲੈ ਲਈ ਤਾਂ ਅਗਲਾ ਜਾ ਕੇ ਮਹਿੰਗੀ ਵੇਚ ਵੇਚੂਗਾ, ਕਿਉਂਕਿ ਉਹਨੂੰ ਪਤਾ ਹੈ ਲੋਕਾਂ ਦੀ ਮੰਗ ਜ਼ਿਆਦਾ ਹੈਗੀ ਹੈ ਦਿਲਜੀਤ ਦੁਸਾਂਝ ਦੀ, ਵੀ ਉਹਨੂੰ ਵੇਖਣ ਦੀ ਮੰਗ ਜ਼ਿਆਦਾ ਹੈ। ਇਹੋ ਜਿਹੀਆਂ ਲੱਲੀਆਂ ਛੱਲੀਆਂ ਪਤਾ ਨਹੀਂ ਕਈ ਖੜ੍ਹੀਆਂ ਹੋ ਜਾਂਦੀਆਂ ਨੇ, ਉਹਨੇ ਪੈਰਾਂ ਨੂੰ ਹੱਥ ਲਾ ਲਿਆ, ਉਹਨੇ ਇਹ ਕਰ ਲਿਆ। ਯਾਰ ਉਹ ਇੱਕ ਉਹ ਵੀ ਕਲਾਕਾਰ ਹੈ ਅਤੇ ਜਿਹੜੇ ਦੇ ਪੈਰਾਂ ਨੂੰ ਹੱਥ ਲਾਏ ਨੇ ਉਹ ਵੀ ਕਲਾਕਾਰ ਹੈ, ਅਤੇ ਕਲਾਕਾਰ ਦੇ ਰੂਪ ਦੇ ਵਿੱਚ ਉਹਦੀ ਉਮਰ ਵੀ ਵੱਡੀ ਹੈ ਅਮਿਤਾਭ ਬੱਚਨ ਦੀ। ਪੈਰਾਂ ਨੂੰ ਹੱਥ ਲਾਉਣ ਦਾ ਕੀ ਕੋਈ ਵੱਡਾ ਕੋਈ ਬੰਦਾ ਨੀਵਾਂ ਨਹੀਂ ਹੋ ਜਾਂਦਾ। ਆਪਣੇ ਪੰਜਾਬੀਆਂ ਦਾ ਨਾਂ ਇੰਨਾ ਰੋਸ਼ਨ ਕਰਨ ਦੇ ਬਾਵਜੂਦ ਵੀ ਯਾਰ ਅੱਜ ਆਪਾਂ ਲਾਹਨਤਾਂ ਪਾਈ ਜਾਂਦੇ ਹਾਂ ਕਿ ਉਹਨੇ ਐਂ ਕਰਤਾ, ਫਲਾਣਾ ਕਰਤਾ। ਯਾਰ ਇਹੋ ਜਿਹੀ ਬਕਵਾਸ ਮਾਰਨੀ ਬੰਦ ਕਰ ਦਿਓ। ਕੋਈ ਚੰਗਾ ਬੰਦਾ ਕੰਮ ਕਰਦਾ ਨਾ, ਚਲੋ ਆਪਾਂ ਰੀਸ ਉਹਦੀ, ਜੇ ਜੇ ਤੇਰੇ 'ਚ ਇੰਨਾ ਦਮ ਹੈ ਤਾਂ ਉਹਦੀ ਰੀਸ ਕਰ।
ਪਹੁੰਚ ਉੱਥੇ ਜਿੱਥੇ ਦਿਲਜੀਤ ਦੋਸਾਂਝਾਂ ਨੇ ਝੰਡਾ ਗੱਡਿਆ ਯਾਰ। ਤੇਰੇ ਵੇ ਤੇਰੇ ਜੇ ਜਾਂ ਬੰਦੇ ਜੇ ਬੋਲੀ ਜਾਂਦੇ ਸੀ ਨਾ, ਅੱਜ ਮੈਂ ਵੀਡੀਓ ਦੇਖੀ ਜਾਂਦਾ ਸੀ, ਤੇਰੇ ਕੋਲ ਤਾਂ ਆਪਦੀ, ਮੈਂ ਕਹਿੰਦਾ ਤੇਰਾ ਨਾਮ ਤਾਂ ਜਿਹੜੇ ਸ਼ਹਿਰ ਦੇ ਵਿੱਚ ਤੂੰ ਰਹਿੰਦਾ ਹੋਏਗਾ ਨਾ, ਉੱਥੇ ਹੀ ਹੋਣਾ ਬਾਈ ਤੇਰਾ ਨਾਮ। ਤੂੰ ਗੱਲ ਕਰਦਾ ਉਹ ਕਿੰਨੇ ਤਕੜੇ ਬੰਦੇ ਨੂੰ ਹੱਥ ਪਾਉਣ ਦੀ ਆ, ਉਹਨੂੰ ਸਾਰਾ ਮੁਲਕ ਜਾਣਦਾ ਅਤੇ ਤੈਨੂੰ ਸ਼ਹਿਰ ਦੀ ਕੁੱਤੀ ਨਾ ਜਾਣਦੀ ਹੋਵੇ ਇਹੋ ਜਿਹੇ ਬੰਦੇ ਨੂੰ। ਅਸੀਂ ਬਾਈਕਾਟ ਕਰਾਂਗੇ ਜੀ, ਬਾਈਕਾਟ ਕਰੋ, ਕਰ ਲਓ ਬਾਈਕਾਟ, ਉਹਦਾ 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 ਨਹੀਂ ਕੁਛ ਵਿਗੜਦਾ ਬਈ। ਸਮਝ ਆ ਗਈ ਨਾ ਤੁਹਾਨੂੰ? ਬਾਕੀ ਦਿਲਜੀਤ ਦੁਸਾਂਝ ਯਾਰ, ਬਾਕੀ ਲਾ ਉਹਨੇ ਸਿਰਾ ਦਿੱਤਾ ਪੰਜਾਬ। ਚਲੋ ਅੱਜ ਹੁਣ ਉਹਦੀਆਂ ਗੱਲਾਂ ਕਰਦੇ ਹਾਂ, ਛੱਡੋ ਖੜਾ ਇਹੋ ਜਿਹੀ ਕੁੱਤੀ ਬਿੱਲੀ ਦੀਆਂ। ਪਰ ਦਿਲਜੀਤ ਦੁਸਾਂਝ ਨੇ ਇੱਕ ਤਾਂ ਕੰਮ ਸਿਰਾ ਕਰਤਾ ਯਾਰ ਪੰਜਾਬ ਦੇ ਵਿੱਚ, ਪੰਜਾਬ ਦਾ ਨਾਮ ਕਿੱਥੇ ਕਿੱਥੇ ਰੋਸ਼ਨ ਕਰਤਾ ਨਾ। ਅਤੇ ਜੇਕਰ ਕੋਈ ਨਾ ਬਈ ਜੁੜਨਾ ਚਾਹੁੰਦਾ ਨਾ ਜਿਵੇਂ ਲਾਈਵ ਦੇ ਵਿੱਚ, ਤਾਂ ਮੇਰੇ ਨਾਲ ਸੰਪਰਕ ਕਰ ਲਵੇ ਅਤੇ ਆਪਾਂ ਲਾਈਵ ਦੇ ਵਿੱਚ ਉਹਨੂੰ, ਉਸ ਬੰਦੇ ਨੂੰ ਐਡ ਕਰ ਲਾਂਗੇ। ਹਾਂ, ਚੰਗੀਆਂ ਗੱਲਾਂ ਕਰਨੀਆਂ ਨੇ, ਕੋਈ ਬਕਵਾਸਬਾਜ਼ੀ ਨਹੀਂ ਮਾਰਨੀ। ਤਾਂ ਜੇਕਰ ਆਪਾਂ ਰਾਜਨੀਤੀ ਦੀ ਗੱਲਾਂ ਕਰਨੀ ਹੈ, ਫਿਰ ਵੀ ਕੋਈ ਨਹੀਂ, ਆਪਾਂ ਉਹਦੀ ਗੱਲਾਂ ਪਤਾ ਕਰ ਲਾਂਗੇ। ਜੇ ਕਿਸੇ ਵੀ ਮੁੱਦੇ 'ਤੇ ਕਰਨੀਆਂ ਹੋਵਣ ਪੰਜਾਬ ਦੀਆਂ ਗੱਲਾਂ, ਐਵੇਂ ਆਪਾਂ ਲੰਡੂ ਜਿਹੀ ਗੱਲਾਂ ਨਹੀਂ ਕਰਨੀਆਂ ਅਤੇ ਪੰਜਾਬ ਲੈਵਲ ਦੀਆਂ ਗੱਲਾਂ ਕਰਨੀਆਂ ਨੇ, ਜਿਹੜੇ ਕਿ ਕਿਸੇ ਗੱਲ ਆਪਣੀ ਕਹੀ ਹੋਈ, ਜੇਕਰ ਸੌ ਬੋਲ ਦੇ ਵਿੱਚੋਂ ਆਪਣਾ ਇੱਕ ਬੋਲ ਵੀ ਕਿਹਾ ਹੋਇਆ ਕਿਸੇ ਕੰਮ ਆਉਂਦਾ ਨਾ, ਤਾਂ ਉਹਨੂੰ ਫਿਰ ਚੰਗਾ ਸਮਝਿਆ ਜਾਂਦਾ ਹੈ ਨਾ। ਹਾਂ, ਚੰਗੀ ਗੱਲ ਹੋਵੇ, ਕੋਈ ਨੜਿਨਵੇਂ ਬੰਦੇ ਨਾ ਵੀ ਸਹਿਮਤ ਹੋਣ ਕੋਈ ਨਹੀਂ, ਇੱਕ ਬੰਦਾ ਜੇਕਰ ਸਹਿਮਤ ਹੋਵੇ, ਉਹਨਾਂ ਬੰਦੇ ਨੂੰ ਕੋਈ ਸਿੱਖਿਆ ਮਿਲਦੀ ਹੈ, ਜੇਕਰ ਉਹਨੂੰ ਕੋਈ ਗੱਲ ਦੀ ਸਮਝ ਆਉਂਦੀ ਹੈ, ਤਾਂ ਇਸ ਤੋਂ ਵੱਡੀ ਹੋਰ ਮੇਰੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੋ ਸਕਦੀ। ਲੇਕਿਨ ਮਾੜਾ ਸੰਦੇਸ਼ ਨਹੀਂ ਕਿਸੇ ਨੂੰ ਦੇਣਾ ਆਪਾਂ, ਗਲਤ ਨਾ ਗਲ ਗਲਤ ਸੰਦੇਸ਼ ਦੇਣਾ ਅੱਜ ਨਾ ਆਪਾਂ ਦੇਣਾ, ਆਉਣ ਵਾਲੇ ਸਮੇਂ 'ਚ ਦਿਆਂਗੇ। ਜਿਹੜਾ ਵੀ ਵੀਰ ਕੋਈ ਜੁੜਨਾ ਚਾਹੁੰਦਾ ਹੈ ਲਾਈਵ ਦੇ ਵਿੱਚ, ਜ਼ਰੂਰ ਸੰਪਰਕ ਕਰੇ, ਕਮੈਂਟ ਦੇ ਵਿੱਚ ਆਪਦਾ ਨੰਬਰ ਲਿਖ ਦੇਵੇ, ਆਪ ਜ਼ਰੂਰ ਉਹਦੇ ਨਾਲ ਕੰਟੈਕਟ ਕਰਾਂਗਾ, ਮੈਂ ਕਰਾਂ, ਖੁਦ ਕਰਾਂਗਾ ਮੈਂ। ਅਤੇ ਲਾਈਵ ਦਾ ਹੁਣ ਦਾ ਜਿਹੜਾ ਸਮਾਂ ਹੁੰਦਾ ਆਪਣਾ ਸ਼ਾਮ ਦਾ ਹੀ ਹੈ। ਫੇਸਬੁੱਕ 'ਤੇ ਵੀ ਆਪਣਾ ਚੈ ਬਣਿਆ ਹੋਇਆ ਚੈਨਲ Sonu Abohar ਦੇ ਨਾਮ 'ਤੇ ਹੈ, ਉਹਦੇ 'ਤੇ ਵੀ ਆਪਾਂ ਲਾਈਵ ਪੋਲ, ਉਹਦੇ 'ਤੇ ਓਨਲੀ ਪੋਲੀਟੀਸ਼ਨ ਦੀਆਂ ਮੰਨ ਲਓ ਲਾਈਵ ਜਿਹੜੀਆਂ ਇਹ ਦੁਨਿਆਵੀ ਜਿਹੜੇ ਮੁੱਦੇ ਨੇ ਉਹ ਆਪਾਂ ਉਸ ਦੇ ਰੱਖੀ ਦੇ ਨੇ, ਇਸ ਤਰ੍ਹਾਂ ਦੀ ਹੋਰ ਮੰਨ ਲਓ ਕੋਈ ਵੀਡੀਓ ਨਹੀਂ ਪਾਉਂਦੇ। ਚਲੋ, ਬਹੁਤ ਬਹੁਤ ਧੰਨਵਾਦ ਜੀ।